ਸਬਜ਼ੀ ਵੇਚਣ ਵਾਲੇ ਇੱਕ ਵਿਅਕਤੀ ਉੱਪਰ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਉਹ ਵਿਅਕਤੀ ਹੁਣ ਹਸਪਤਾਲ ਦੇ ਬੈੱਡ ਤੇ ਪਿਆ ਹੈ। ਮਾਮਲਾ ਹੈ ਜਲਾਲਾਬਾਦ ਦੇ ਪਿੰਡ ਕਮਰਾਵਾਲਾ ਦਾ, ਜਿੱਥੇ ਕਿ ਭਾਰਤ ਭੂਸ਼ਣ ਨਾਂ ਦੇ ਇਸ ਜ਼ਖਮੀ ਵਿਅਕਤੀ ਦਾ ਕਹਿਣਾ ਹੈ ਕਿ ਉਹ ਰੇਹੜੀ ਤੇ ਪਿੰਡੋਂ ਪਿੰਡ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਤੇ ਜਦੋਂ ਉਹ ਪਿੰਡ ਕਮਰਾਵਾਲਾ ਦੇ ਵਿੱਚ ਸਬਜ਼ੀ ਵੇਚਣ ਦੇ ਲਈ ਗਿਆ ਤਾਂ ਉੱਥੇ ਕੁਝ ਵਿਅਕਤੀਆਂ ਵੱਲੋਂ ਸਬਜ਼ੀ ਲੈਣ ਤੋਂ ਬਾਅਦ ਉਸ ਨੂੰ ਘੱਟ ਪੈਸੇ ਦਿੱਤੇ ਗਏ ਤੇ 10 ਰੁਪਏ ਘੱਟ ਦੇਣ ਦੇ ਬਾਅਦ ਜਦੋਂ ਉਸਨੇ ਪੈਸੇ ਮੰਗੇ ਤਾਂ ਉਸ ਵਿਅਕਤੀ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ।
ਬਾਈ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ ਦੇ।
ਕੀ ਮਸਲਾ ਕੀ ਹੈ ਪੂਰਾ ਲੜਾਈ ਝਗੜੇ ਵਾਲਾ?
ਮਸਲਾ ਕੁਝ ਨਹੀਂ, ਮੈਂ ਸ਼ੁੱਕਰਵਾਰ ਗਿਆ ਸੀ, ਸਬਜ਼ੀ ਦੇ ਗਿਆ ਸੀ ਤੇ 30 ਰੁਪਏ ਉਹਨਾਂ ਠੱਲੇ ਸੀ। ਫਿਰ ਮੈਂ ਸ਼ਨੀਵਾਰ ਗਿਆ, ਉਹਨਾਂ 20 ਦੇ ਤੇ ਮੈਂ ਚੁੱਪ ਕਰਕੇ ਰੱਖ ਲਿਆ। ਮੈਂ ਆ ਗਿਆ, ਆ ਕੇ ਮੇਰੇ ਦੋ ਤਿੰਨ ਦਿਨ ਗਲ ਪੈ ਗਏ। ਅਨਮੋਲ ਹੈਗਾ ਮੁੰਡਾ ਤੇ ਉਹਦਾ ਪਿਤਾ ਬਗੀਚਾ ਸਿੰਘ, ਉਹ ਦੋ ਤਿੰਨ ਦਿਨ ਅਣਪਛਾਤੇ ਮੇਰੇ ਕਾਪੇ ਮਾਰੇ। ਮੈਂ ਉੱਥੇ ਬੇਹੋਸ਼ ਹੋ ਗਿਆ। ਫਿਰ ਪਿੰਡ ਵਾਲੇ ਚੱਕ ਕੇ ਮੈਨੂੰ ਇੱਥੇ ਲੈ ਆਏ।
ਕਿੰਨੇ ਜਣੇ ਸੀਗੇ ਲੜਾਈ ਕਰਨ ਵਾਲੇ ਟੋਟਲ?
ਮੈਨੂੰ ਹੈਗੇ ਦੋ ਜਣੇ ਸੀ, ਹੋਰ ਵੀ ਸੀ ਮੈਨੂੰ। ਮੈਂ ਡਿੱਗ ਪਿਆ, ਬੇਹੋਸ਼ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਸਾਰਿਆਂ ਕੋਲੇ ਹਥਿਆਰ ਸੀਗੇ?
ਹਾਂਜੀ।
ਤੇ ਮਸਲਾ ਕੋਈ ਹੋਰ ਵੀ ਕੋਈ ਰੰਜਿਸ਼ ਹੈ ਜਾਂ ਇਕੱਲਾ?
ਨਹੀਂ, ਕੋਈ ਰੰਜਿਸ਼ ਨਹੀਂ।
ਉਸ ਤੋਂ ਬਾਅਦ ਦੇ ਵਿੱਚ ਫਿਰ?
ਉਸ ਤੋਂ ਬਾਅਦ ਮੈਨੂੰ ਹਸਪੀਟਲ ਆਏ ਚੱਕ ਕੇ, ਮੈਨੂੰ ਕੋਈ ਪਤਾ ਨਹੀਂ। ਫਿਰ ਇੱਥੇ ਆ ਕੇ ਟਾਂਕੇ ਟੋਂਕੇ ਲੱਗੇ ਮੇਰੇ।
ਇੱਥੇ ਹੁਣ ਕੀ ਡਾਕਟਰ ਸਾਹਿਬ ਨੇ ਸੱਟਾਂ ਦੱਸੀਆਂ ਨੇ?
ਇੱਥੇ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ, ਮਤਲਬ ਪਰਚਾ ਕੱਟ ਦਿੱਤਾ, ਕਰ ਰੈਫਰ ਕਰਤਾ ਸੀ ਫਰੀਦਕੋਟ।
ਨਹੀਂ, ਪੁਲਿਸ ਅਜੇ ਤੱਕ ਬਿਆਨ ਲੈਣ ਨਹੀਂ ਆਈ?
ਨਹੀਂ, ਨਹੀਂ ਆਈ ਜੀ ਪੁਲਿਸ। ਇਹ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਜਾਣਕਾਰੀ ਨਹੀਂ ਦਿੱਤੀ ਪੁਲਿਸ ਥਾਣੇ?
ਪੁਲਿਸ ਗਏ ਹੁਣ SHO ਕੋਲ ਜੀ।
ਕੀ ਕਿਹਾ ਉਹਨਾਂ ਨੇ?
ਉਹ ਗੱਲ ਹੀ ਨਹੀਂ ਸੁਣਦੇ, ਉਹ ਕਹਿੰਦੇ ਪਹਿਲਾਂ ਆਵੇਗੀ ਰਿਪੋਰਟ ਫਿਰ ਦੱਸਾਂਗੇ।
ਕੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਨੇ ਉਹਨਾਂ ਦੇ?
ਮੁੰਡੇ ਦਾ ਅਨਮੋਲ ਹੈ ਜੀ।
ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਕਮਰੇ ਵਾਲੇ ਦੇ ਜੀ।
ਤੇ ਹੋਰ?
ਬਗੀਚਾ ਹੈਗਾ ਜੀ ਉਹਦਾ ਪਿਓ ਦਾ ਨਾਂ।
ਲੜਾਈ ਝਗੜਾ ਇਹ ਕਹਿੰਦਾ ਵੀ 30 ਰੁਪਏ ਸਬਜ਼ੀ ਦਿੱਤੀ, 20 ਰੁਪਏ ਦੇ ਗਏ, ਮੈਂ 10 ਰੁਪਏ ਮੰਗੇ, ਮਗਰੋਂ ਆ ਕੇ ਕਾਪੇ ਮਾਰੇ ਉਹਨਾਂ ਨੇ, ਕਹਿੰਦੇ ਮੇਰੀ ਜਨਾਨੀ ਨੂੰ ਛੇੜਿਆ।
ਨਹੀਂ, 10 ਰੁਪਈਆਂ ਪਿੱਛੇ ਲੜਾਈ ਹੋਈ ਕਿ ਜਾਂ ਕੋਈ ਹੋਰ ਵੀ ਕਾਰਨ ਹੈਗਾ ਸੀ, ਕੋਈ ਰੰਜਿਸ਼ ਹੋਰ ਵੀ ਸੀ?
10 ਰੁਪਏ, ਹੋਰ ਕੋਈ ਰੰਜਿਸ਼ ਨਹੀਂ।
ਫਿਰ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਕਾਪੇ ਮਾਰੇ, ਬੇਹੋਸ਼ ਹੋ ਗਿਆ, ਨੂੰ ਚੱਕ ਕੇ ਇੱਥੇ ਲੈ ਆਏ।
ਕਿੰਨੇ ਜਾਣੇ ਸੀਗੇ ਲੜਾਈ ਕਰਨ ਵਾਲੇ?
ਦੋ ਤਿੰਨ ਜਣੇ ਦੱਸਦੇ ਆ ਬਾਕੀ।
ਤੁਹਾਨੂੰ ਯਾਦ ਹੈ ਕੌਣ ਕੌਣ ਸੀ?
ਮੈਨੂੰ ਤਾਂ ਨਹੀਂ ਯਾਦ, ਇੱਕ ਉਹਨਾਂ ਦਾ ਇੱਥੇ ਕੱਲ੍ਹ ਆਏ ਹੋਏ ਸੀ ਲੜਕੇ ਦੋਨੇ, ਨਾਲ ਉਹ ਲੜਕੀ ਨੂੰ ਵੀ ਲੈ ਕੇ।
ਉਹਨਾਂ ਦੇ ਵੀ ਕੋਈ ਸੱਟਾਂ ਲੱਗੀਆਂ ਨੇ?
ਕੋਈ ਸੱਟ ਨਹੀਂ।
ਜਿਹੜਾ ਇਹ ਹਾਦਸਾ ਹੋਇਆ, ਕਿਹੜੇ ਏਰੀਏ 'ਚ ਜਾ ਕੇ ਹੋਇਆ ਜੀ?
ਕਮਰੇ ਵਾਲੇ ਚੱਕੀ ਦੇ ਕੋਲੇ।
ਕਿਹੜੀ ਚੱਕੀ ਹੈ ਜੀ ਉੱਥੇ?
ਪੰਮੇ ਚੱਕੀ।
ਥਾਣਾ ਕਿਹੜਾ ਲੱਗਦਾ?
ਥਾਣਾ ਪਤਾ ਨਹੀਂ ਨੂੰ ਮੈਂ ਸਦਰ ਲੱਗਦਾ ਕਿ ਮੀਰ ਕਾਸਾ ਲੱਗਦਾ।
ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਮਸਲੇ ਦੀ?
ਪੁਲਿਸ ਨੂੰ ਸਵੇਰੇ ਦਿੱਤੀ ਹੈ, ਰਾਤੀ ਅਸੀਂ ਮੁੜ ਕੇ ਆਏ, ਸਵੇਰੇ ਦਿੱਤੀ ਹੈ। ਉਹ ਕਹਿੰਦੇ ਜਹਾਜ਼ ਸਾਡੇ ਕੋਲ ਕਾਗਜ਼ ਨਹੀਂ ਪਹੁੰਚੇ, ਜਦੋਂ ਕਾਗਜ਼ ਪਹੁੰਚਣਗੇ ਫਿਰ ਕਾਰਵਾਈ।
ਕੀ ਬੇਨਤੀ ਕੀ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਬੇਨਤੀ ਅਸੀਂ ਇਹ ਕਰਦਾ ਹਾਂ, ਮਾੜਾ ਆਦਮੀ ਹੈ, ਰੁਜ਼ਗਾਰ ਤੋਂ ਬੰਦ ਹੋ ਗਿਆ ਮਹੀਨਾ, ਘਰੇ ਬੈਠੇਗਾ, ਰੁਜ਼ਗਾਰ ਕਿਵੇਂ ਚਲਾਏਗਾ?
ਸਰ, ਇੱਕ ਕਮਰੇ ਵਾਲੇ ਤੋਂ ਲੜਾਈ ਝਗੜਾ ਹੋਇਆ ਸੀਗਾ, ਪੇਸ਼ੈਂਟ ਆਇਆ ਇੱਥੇ ਭਾਰਤ ਭੂਸ਼ਣ, ਕੀ ਮਸਲਾ ਕੀ ਹੈ ਪੂਰਾ ਇਹ?
ਕੱਲ ਸਾਡੇ ਕੋਲ ਆਇਆ ਸੀ ਜੀ ਭਾਰਤ ਭੂਸ਼ਣ, ਪੇਸ਼ੈਂਟ ਹੈਗਾ ਇੱਥੋਂ ਕਮਰੇ ਵਾਲੇ ਦੇ ਰਹਿਣ ਵਾਲਾ। ਕੱਲ 11:30 ਦੇ ਅਰਾਊਂਡ ਆਇਆ ਸੀਗਾ। ਉਹਦੇ ਸੱਟਾਂ ਸੀਗੀਆਂ ਚਾਰ ਆਪਣੇ ਉਹਦੀ ਬੋਡੀ ਤੇ। ਡਾਕਟਰ ਸੁਮਨਦੀਪ ਦੀ ਡਿਊਟੀ ਸੀ, ਉਹਨਾਂ ਨੇ ਪ੍ਰੀਲਿਮਿਨਰੀ MLR ਕੱਟ ਕੇ ਤੇ ਉਹਨਾਂ ਨੂੰ ਨਿਊਰੋ ਸਿਰ ਦੀ ਵੀ ਸੱਟ ਸੀਗੀ, ਜਿਸ ਕਰਕੇ ਉਹਨਾਂ ਨੂੰ ਫਰੀਦਕੋਟ ਰੈਫਰ ਕਰਤਾ ਸੀਗਾ CT scan ਵਾਸਤੇ ਤੇ ਨਿਊਰੋ ਸਰਜਰੀ ਓਪੀਨੀਅਨ ਵਾਸਤੇ।
ਸਰ, ਜਿਹੜੀ MLR ਦੀ ਕਾਪੀ ਹੈ, ਕੋਈ ਥਾਣੇ ਭੇਜੀ ਹੈ?
MLR ਦੀ ਕਾਪੀ ਹੋ ਗਈ ਹੈ, ਸਾਈਨ ਕਰਕੇ ਉਹ ਥਾਣੇ ਪਹੁੰਚ ਜਾਏਗੀ।
ਫਿਲਹਾਲ ਡਾਕਟਰਾਂ ਦੇ ਮੁਤਾਬਿਕ ਮਾਮਲੇ ਦੀ MLR ਕੱਟ ਕੇ ਪੁਲਿਸ ਸਟੇਸ਼ਨ ਭੇਜੀ ਜਾਵੇਗੀ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਜਲਾਲਾਬਾਦ ਤੋਂ jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।